ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ Virasat ਸਿੱਖੀਜ਼ਮ Trust ਵੱਲੋਂ ਅੱਜ ਰਾਜਗੀਰ ਆਏ ਹਾਂ, ਜੋ ਪਟਨਾ ਤੋਂ ਕਰੀਬ ਸੌ ਕਿਲੋਮੀਟਰ ਹੈ ਔਰ ਪਟਨਾ ਔਰ ਗਿਆ ਦੇ ਵਿੱਚ ਰਸਤੇ 'ਚ ਪੈਂਦਾ ਹੈ। ਜੋ ਗੁਰੂ ਨਾਨਕ ਸਾਹਿਬ ਜਦੋਂ ਇੱਧਰੋਂ ਗਏ, ਪਟਨਾ ਤੋਂ ਗਿਆ ਦੀ ਤਰਫ ਗਏ, ਤੇ ਗੁਰੂ ਸਾਹਿਬ ਨੇ ਇੱਥੇ ਇੱਥੇ ਗੁਰੂ ਸਾਹਿਬ ਨੇ ਉਤਾਰਾ ਕੀਤਾ। ਇੱਥੇ ਇੱਕ ਪਾਣੀ ਦੀ, ਇਹ ਤੁਸੀਂ ਪਿੱਛੇ ਮੇਰੇ ਦੇਖ ਰਹੇ ਹੋ, ਇਹ ਪਹਾੜ ਨੇ ਇੱਥੇ ਸਾਰੇ। ਇੱਥੇ ਇਹ ਜਿਹੜੇ ਅਹ, ਇੱਥੇ ਜਿਹੜਾ ਹੈ ਪਾਣੀ ਦੀ ਇੱਕ ਬੜੀ ਸਮੱਸਿਆ ਹੈ ਤੇ ਪਾਣੀ ਜਿਹੜਾ ਹੈ ਤੇ ਗਰਮ ਪਾਣੀ ਦੇ ਬਾਈ ਜਿਹੜੇ ਨੇ ਕੁੰਡ ਨੇ ਤੇ ਬਾਵਨ ਜਿਹੜੇ ਹੈਗੇ ਨੇ ਉਹ ਧਾਰਾ ਹੈਗੀਆਂ। ਤੇ ਲੋਕ ਇੱਥੇ ਹਿੰਦੂ ਤੀਰਥ, ਇਹ ਇੱਕ ਤੀਰਥ ਹੈ, ਲੋਕ ਇੱਥੇ ਆਉਂਦੇ ਨੇ ਔਰ ਇੱਥੇ ਇਸ਼ਨਾਨ ਕਰਦੇ ਨੇ ਇਹਨਾਂ ਗਰਮ ਧਾਰਾਵਾਂ ਦੇ ਵਿੱਚ, ਕਿਉਂਕਿ ਅਬਰਕ ਦਾ ਪਾਣੀ ਹੈ, ਇਹ ਚਮੜੀ ਰੋਗ ਲਈ ਵੀ ਬੜਾ ਅੱਛਾ ਮੰਨਿਆ ਜਾਂਦਾ ਹੈ ਔਰ ਹੋਰ ਵੀ ਧਾਰਮਿਕ ਜਿਹੜੇ ਤੌਰ ਤੇ ਹਿੰਦੂ ਜਿਹੜੇ ਲੋਕ ਨੇ ਉਹ ਇਸ ਅ, ਜਿਹੜੇ ਇਸ ਪਾਣੀ ਨੂੰ ਬੜਾ ਉਹ ਮੰਨਦੇ ਨੇ, ਸ਼ੁਭ ਮੰਨਦੇ। ਲੇਕਿਨ ਇੱਥੇ ਪਾਣੀ ਦੀ ਇੱਕ ਜਿਹੜਾ ਅ, ਪੀਣ ਦੇ ਪਾਣੀ ਦੀ ਇੱਕ ਸਮੱਸਿਆ ਸੀ ਤੇ ਗੁਰੂ ਸਾਹਿਬ ਨੇ ਇੱਥੇ ਆ ਕੇ ਜਿਹੜਾ ਤੁਸੀਂ ਇਹ ਦੇਖ ਰਹੇ ਹੋ ਇੱਥੇ ਜਿਹੜਾ ਕੁੰਡ ਹੈ, ਇਸ ਕੁੰਡ ਨੂੰ ਸ਼ੀਤਲ ਕੀਤਾ, ਜਿਹਦੇ ਨਾਮ ਤੋਂ ਇਹ ਸ਼ੀਤਲ ਕੁੰਡ, ਇਹ ਜਗ੍ਹਾ ਜਿਹੜੀ ਹੈ ਇਹ ਪ੍ਰਸਿੱਧ ਹੋਈ। ਗੁਰੂ ਨਾਨਕ ਸਾਹਿਬ ਦਾ ਇਹ ਸਥਾਨ ਦਸ ਉੱਨੀ ਸੌ ਬਿਆਸੀ ਦੇ ਵਿੱਚ ਪਹਿਲੀ ਦਫਾ ਇੱਥੇ ਆਇਆ ਸੀ। ਬਹੁਤ ਛੋਟਾ ਜਿਹਾ ਗੁਰਦੁਆਰਾ ਹੁੰਦਾ ਸੀ ਕੁੰਡ ਦੇ ਨਾਲ ਔਰ ਅੱਜ ਇੱਥੇ ਬਹੁਤ ਸੋਹਣੀ ਜਿਹੜੀ ਉਸਾਰੀ ਕੀਤੀ ਹੈ। ਮੈਂ ਉਹ ਅ, ਪਟਨਾ ਸਾਹਿਬ ਕਮੇਟੀ ਦਾ, ਕਾਰ ਸੇਵਾ ਵਾਲਿਆਂ ਦਾ ਔਰ ਬਿਹਾਰ ਸਰਕਾਰ ਦਾ ਤਹਿ ਦਿਲੋਂ ਧੰਨਵਾਦੀ ਹਾਂ, ਜਿਹੜਾ ਕਿ ਨਿਤਿਸ਼ ਜੀ ਨੇ ਇਸ ਆਪਣੇ ਕਾਰਜਕਾਲ ਦੇ ਵਿੱਚ ਇਸ ਗੁਰਦੁਆਰੇ ਦੀ ਇਮਾਰਤ ਲਈ ਵਿਸ਼ੇਸ਼ ਯੋਗਦਾਨ ਦਿੱਤਾ ਤੇ ਗੁਰੂ ਨਾਨਕ ਅ, ਸਾਹਿਬ ਦੀ ਜਿਹੜੀ ਖੁਸ਼ੀ ਹੈ ਉਹ ਪ੍ਰਾਪਤ ਕੀਤੀ ਹੈ। ਆਹ ਤੁਸੀਂ ਦੇਖ ਰਹੇ ਹੋ ਜਿੱਦਾਂ ਇੱਥੇ ਜਿਹੜੇ ਵਿਭਿੰਨ ਜਿਹੜੇ ਭਿੰਨ ਭਿੰਨ ਤਰ੍ਹਾਂ ਦੇ ਕੁੰਡ ਹੈਗੇ ਨੇ, ਇਹਨਾਂ ਕੁੰਡਾਂ ਦੇ ਵਿੱਚ ਤੁਸੀਂ ਇਹ ਮੇਰੇ ਪਿੱਛੇ ਮੰਦਿਰ ਵੀ ਦੇਖ ਰਹੇ ਹੋ। ਇਹ ਮੰਦਿਰ ਜਿਹੜਾ ਇਹ ਇਹ ਜਿਹੜੇ ਇਹ ਕੁੰਡ ਹੈ ਉਹ ਇ- ਇੱਥੇ ਇੱਕ ਤੀਰਥ ਮੰਨਿਆ ਜਾਂਦਾ ਹੈ, ਇੱਥੇ ਲੋਕ ਆਉਂਦੇ ਨੇ ਤੇ ਇਸ਼ਨਾਨ ਕਰਦੇ ਨੇ। ਤੇ ਗੁਰੂ ਨਾਨਕ ਸਾਹਿਬ ਜਿੱਥੇ ਗਿਆਨ ਦੇ ਲੰਗਰ ਲਗਾ ਕੇ ਲੋਕਾਂ ਨੂੰ ਸ਼ੀਤਲ ਕੀਤਾ, ਉੱਥੇ ਇਸ ਅੰਮ੍ਰਿਤ ਕੁੰਡ ਦੇ ਰਾਹੀਂ ਵੀ ਲੋਕਾਂ ਨੂੰ ਸ਼ੀਤਲਤਾ ਪ੍ਰਦਾਨ ਕੀਤੀ। ਆਓ ਅਸੀਂ ਆਪ ਜੀ ਨੂੰ ਦਰਸ਼ਨ ਕਰਾਈਏ ਗੁਰਦੁਆਰਾ ਸਾਹਿਬ ਦੇ ਅੰਦਰ। ਇਹ ਤੁਸੀਂ ਦੇਖ ਰਹੇ ਹੋ, ਇਹ ਵੀ ਇੱਕ ਕੁੰਡ ਹੋਏਗਾ ਜ਼ਰੂਰ ਇਸ ਤਰਫ ਔਰ ਇੱਕ ਧਾਰਾ ਹੋਏਗੀ, ਜਿੱਥੇ ਕਿ ਮੈਂ ਜਦੋਂ ਉਦੋਂ ਆਇਆ ਸੀ ਉਦੋਂ ਤੇ ਬਹੁਤ ਇੱਥੇ ਲੋਕ ਆਮ ਤੌਰ ਤੇ ਇਸ਼ਨਾਨ ਕਰਦੇ ਦਿਖਦੇ ਸਨ। ਛੋਟੀ ਛੋਟੀ ਮੰਦਰੀਆਂ ਬਣੀਆਂ ਹੋਈਆਂ ਸੀ, ਹੁਣ ਇੱਥੇ ਮੰਦਿਰ ਵੀ ਵੱਡੇ ਬਣ ਚੁੱਕੇ ਨੇ। ਗੁਰੂ ਸਾਹਿਬ ਦਾ ਪ੍ਰਕਾਸ਼।
ਪਰ ਏਦਾਂ ਕੋਈ ਗੱਲ ਨਹੀਂ ਹੈ, ਆਪ ਵੀ ਸਾਫ ਕਿਤਾਬ ਸੇ ਜਾਓ, ਕੋਈ ਗੱਲ ਨਹੀਂ।
ਗੱਲ ਕਰਨ ਪੰਡਤ ਜੀ ਸ਼ੁਕਰੀਆ ਪੂਜਾ ਹਮ ਵੀ ਕਰਕੇ ਆ ਗਏ, ਬਸ ਦੇਖਣਾ ਹੀ ਹੈ। ਤੇ ਉਹਨੂੰ ਵੀ ਸਮਝ ਲੱਗ ਗਿਆ, ਹੁਣ ਦੇਣਾ ਹੀ ਨਹੀਂ ਪੈਸਾ ਇਹਦੇ ਨਾਲ ਮੱਥਾ ਮਾਰਦਾ ਵੀ ਕੀ ਤੇ ਭਾਈ। ਬਾਕੀ ਤਾਂ ਵੰਡਣ ਵਾਲੇ ਪੰਜ ਸੌ ਰੋਜ਼ ਵੰਡਦੇ ਨੇ, ਤੇ ਮੈਂ ਕਿਹੜਾ ਰੋਕ, ਉਹ ਫਿਰ ਉਹਨਾਂ ਦੀ ਆਪਣੀ ਸ਼ਰਧਾ। ਦਾਸ ਕਾ ਫਰਜ਼ ਬਣਦਾ ਦੱਸਣਾ ਵੀ ਪਿੰਡ ਬਾਈ ਤੋਂ ਕਿੱਥੇ ਸਾਹਮਣੇ ਦਸ ਗਰਮ, ਇੱਧਰ ਦੂਰ ਦੂਰ ਤੱਕ ਸੱਤ ਨੇ, ਇੱਥੋਂ ਫਿਰ ਅਠਾਰਾਂ ਕਿਲੋਮੀਟਰ ਆਗੇ ਜਾ ਕੇ ਇੰਨਾ ਤੇਜ਼ ਗਰਮ ਪਾਣੀ ਅੱਗ ਲੱਗ ਗਈ। ਨਾਮ ਹੀ ਰੱਖਿਆ ਤੱਪੂ, ਉਧਰ ਤਪਦਾ ਤੇ ਮਹਾਰਾਜ ਨੇ ਠੰਡਾ ਕੀਤਾ, ਬਾਣੀ ਉਚਾਰਨ ਕੀਤੀ। ਸ੍ਰੀ ਰਾਗ ਮਹੱਲਾ ਪਹਿਲਾ ਘਰ ਦੂਜਾ। ਧੰਨ ਜੋ ਵਰਨਿਆ ਰਖੂਲੜਾ ਨਾ ਜੀਅੜੇ ਦਿਨ ਚਾਰ, ਪਵਨ ਖੇੜੇ ਪੱਗ ਜਿਉ ਢਲ ਗਏ। ਤੇ ਗੁਰੂ ਮਹਾਰਾਜ ਨੇ ਕਿਰਪਾ ਕੀਤੀ, ਹੁਣ ਜਾ ਕੇ ਇਹਨੂੰ ਰੰਗ ਲੱਗਿਆ। ਆ ਗੁਰਦੁਆਰਾ ਜੋ ਬਣਾਇਆ ਨਾ, ਉਹ ਬਣਾਇਆ ਹਮਾਰੇ ਇੰਗਲੈਂਡ ਵਾਲੇ ਬਾਬਾ ਜੀ ਨੇ, ਗੁਰੂ ਨਾਨਕ ਨਿਸ਼ਕਾਮ ਸੇਵਕ ਜਥਾ ਯੂਕੇ ਵਾਲੇ। ਪਰ ਪੰਜਾਬੀ ਦੇ ਅੰਦਰ ਸੌ ਕਿਲੋਮੀਟਰ ਤੋਂ ਹੈ ਕਿ ਉਹ ਆ ਕੇ ਕੈਸੇ ਬਣਾਤਾ, ਬੂਟਾ ਹੀ ਲਾਇਆ ਹੋਇਆ। ਇਹਨੇ ਵਿੱਚ ਪੂਰੀ ਤਪੱਸਿਆ ਕੀਤੀ ਪੰਜਾਹ ਸਾਲ। ਫੌਜੀ ਬਾਬਾ ਅਜੈਬ ਸਿੰਘ ਜੀ ਲਲਤੋਂ ਕਲਾਂ, ਇਹ ਪਿੰਡ ਹੈਗਾ ਲੁਧਿਆਣੇ 'ਚ। ਆ ਮੇਰੇ ਦੀ ਬਹੁਤ ਬੜੀ ਕਮਾਈ, ਬੜਾ ਸੰਘਰਸ਼ ਕੀਤਾ। ਜੇ ਗੱਲ ਕੀਤੀ ਜਾਵੇ, ਜਿੰਨਾ ਗੱਲ ਕਰੋ ਓਨਾ ਹੀ ਘੱਟ ਹੈਗਾ। ਬਹੁਤ ਦਲੇਰੀ ਨਾਲ ਸਭ ਤੋਂ ਪਹਿਲਾਂ ਤਾਂ ਰਹਿਣਾ ਹੀ ਬੜਾ ਮੁਸ਼ਕਲ। ਆ ਫਿਰ ਇਹਨੇ ਪੰਜਾਹ ਸਾਲ ਉੱਨੀ ਸੌ ਪੈਂਹਠ ਤੋਂ ਬਾਅਦ ਕਦੇ ਮੁੜ ਕੇ ਪੰਜਾਬ ਨਹੀਂ ਗਏ। ਉੱਧਰੋਂ ਜੋ ਪੰਜਾਬ ਨਹੀਂ ਗਏ ਤੇ ਦੋ ਹਜ਼ਾਰ ਸੋਲਾਂ ਵਿੱਚ ਪੂਰੇ ਹੋ ਗਏ। ਤੇ ਬੰਦੇ ਕੋਲ ਜਿੰਨਾ ਤਾਕਤ ਉਨਾ ਹੀ ਕੰਮ ਕਰੂਗਾ ਨਾ, ਪਰ ਇਹਨੇ ਤਾਕਤ ਨੂੰ ਵੱਧ ਕੇ ਕਰ ਦਿੱਤਾ। ਜ਼ਮੀਨ ਨਹੀਂ ਸੀ, ਜ਼ਮੀਨ ਬਣਾ ਦਿੱਤੀ। ਜ਼ਮੀਨ ਤਾਂ ਖਰਬਾਂ ਖਰਚ ਕਰ ਲੋ, ਇੱਥੇ ਤਾਂ ਅੱਜ ਵੀ ਨਹੀਂ ਜਗ੍ਹਾ ਮਿਲਦੀ। ਪਰ ਇਹਦੀ ਦਲੇਰੀ ਸੀ, ਬਹਾਦਰੀ ਸੀ ਕਿ ਇਹਨੇ ਗੌਰਮੈਂਟ ਨਾਲ ਵੀ ਟੱਕਰ ਲੈ ਲਈ ਤੇ ਜਿੰਨਾ ਕੁ ਤਾਕਤ ਰੱਬ ਨੇ ਬਖਸ਼ਿਸ਼ ਕੀਤੀ, ਉਹ ਹਿਸਾਬ ਨਾਲ ਸੇਵਾ 'ਚ ਲੱਗੇ ਰਹੇ। ਦੋ ਹਜ਼ਾਰ ਸੋਲਾਂ ਮੈਂ ਪੂਰੇ ਨਾ ਵੀ ਟੀਨੇ ਦਾ ਸ਼ੈੱਡ ਬਣਾ ਕੇ ਨਾ ਤੇ ਉਹਦੇ 'ਚ ਮਹਾਰਾਜ ਦਾ ਪ੍ਰਕਾਸ਼ ਕੀਤਾ ਸੀ। ਦੋ ਦੋ ਸਾਲ ਕੋਈ ਆਉਂਦਾ ਹੀ ਨਹੀਂ ਸੀਗਾ, ਮੱਥਾ ਹੀ ਨਹੀਂ ਟੇਕਣ। ਸੌ ਕਿਲੋਮੀਟਰ ਕੇ ਅੰਦਰ ਸਿੱਖ ਪਰਿਵਾਰ ਅਭੀ ਵੀ ਇੱਕ ਬੰਦਾ ਨਹੀਂ ਹੈ।
तो ਜਦ ਸਿੱਖ ਪਰਿਵਾਰ ਦੀ ਤੇ ਸੰਭਾਲ ਕੌਣ ਕਰਦਾ, ਪ੍ਰਬੰਧ ਕਿੱਥੋਂ ਚੱਲਦਾ ਹੈ? ਪਰ ਇਹ ਹੈ ਕਿ ਜਦ ਤੱਕ ਸੇਵਾ 'ਚ ਰਹੇ ਤਾਂ ਇੱਥੇ ਡਟੇ ਰਹੇ ਤੇ ਜਾਣ ਤੋਂ ਪਹਿਲਾਂ ਫਿਰ ਸਾਰਾ ਪ੍ਰਬੰਧ ਤਖਤ ਸ੍ਰੀ ਹਰਿਮੰਦਰ ਜੀ ਪਟਨਾ ਸਾਹਿਬ ਕੇ ਨਾਮ ਕਰ ਦਿੱਤਾ ਕਿ ਮੇਰੇ ਬਾਅਦ ਤੇ ਤੁਸੀਂ ਸੰਭਾਲ ਕਰ ਲਓ। ਤੇ ਦੋ ਹਜ਼ਾਰ ਸੋਲਾਂ ਵਿੱਚ ਪੂਰੇ ਹੋ ਗਏ। ਉਸ ਤੋਂ ਬਾਅਦ ਇਹ ਸਾਰਾ ਪ੍ਰਬੰਧ ਤਖਤ ਸ੍ਰੀ ਹਰਿਮੰਦਰ ਜੀ ਪਟਨਾ ਸਾਹਿਬ ਤੇ ਤਖਤ ਕੇ ਹੀ ਸਹਿਯੋਗ ਨਾਲ ਗੁਰੂ ਨਾਨਕ ਨਿਸ਼ਕਾਮ ਸੇਵਕ ਜਥਾ ਯੂਕੇ ਵਾਲੇ ਬਾਬਾ ਜੀ ਭਾਈ ਸਾਹਿਬ ਭਾਈ ਮੋਹਿੰਦਰ ਸਿੰਘ ਜੀ, ਉਹਨਾਂ ਨੇ ਆਹ ਸਾਰੀ ਕਾਰ ਸੇਵਾ ਕੀਤੀ ਹੈ। ਤੇ ਸਭ ਤੋਂ ਵੱਡਾ ਉਪਰਾਲਾ ਹੈ ਹਮਾਰੇ ਮੁੱਖ ਮੰਤਰੀ ਨਿਤੀਸ਼ ਕੁਮਾਰ ਜੀ ਦਾ, ਜਿਨ੍ਹਾਂ ਨੇ ਸੈਂਟਰ ਤੋਂ ਮਨਜ਼ੂਰੀ ਦਿਲਾਤੀ, ਆਪ ਆ ਕੇ ਨੀਂਹ ਪੱਥਰ ਰਖਵਾਤਾ। ਤੇ ਹੁਣ ਤਾਂ ਗੁਰੂ ਕੀ ਕਿਰਪਾ ਹੀ ਕਿਰਪਾ ਹੈ ਕਿ ਛੱਬੀ ਕਮਰੇ ਦਾ ਰਿਹਾਇਸ਼ ਵੀ ਹੈਗਾ, ਜਿੱਥੇ ਕਦੇ ਚਾਹ ਦਾ ਲੰਗਰ ਨਹੀਂ ਸੀ ਹੁੰਦਾ। ਹੁਣ ਤਾਂ ਇੱਥੇ ਚੌਵੀ ਘੰਟੇ ਲੰਗਰ ਚੱਲਦਾ ਹੀ ਰਹਿੰਦਾ ਹੈਗਾ। ਤੇ ਹਮਾਰੇ ਫੌਜੀ ਸਾਹਿਬ ਜਦ ਸ਼ੁਰੂ ਆਏ ਉਦੋਂ ਤਾਂ ਪੈਨਸ਼ਨ ਵੀ ਬੰਦ ਸੀਗਾ, ਰੋਟੀ ਦਾ ਵੀ ਸਾਧਨ ਨਹੀਂ ਸੀ। ਤੇ ਕਹਿੰਦੇ ਇੱਧਰ ਪਹਾੜਾਂ 'ਚ ਨਾ ਬਾਥੂ ਬੜਾ ਹੁੰਦਾ ਸੀ, ਤੇ ਉਹ ਬਾਥੂ ਨੂੰ ਹੀ ਪੱਥਰ 'ਚ ਰਗੜ ਕੇ ਚਟਨੀ ਬਣਾ ਬਣਾ ਕੇ ਖਾਂਦੇ ਰਹੇ। ਬੇਰ ਦਾ ਪੇੜ ਬੇਰ ਖਾ ਖਾ ਕੇ ਬੜਾ ਸੰਘਰਸ਼ ਕੀਤਾ, ਸੇਵਾ ਤਾਂ ਬੜੀ ਕੀਤੀ, ਲੇਕਿਨ ਲੋਕਾਂ ਨੂੰ ਐਂ ਲੱਗਦਾ ਸੀ ਕਿ ਅੱਜ ਇੱਥੇ ਆ ਕੇ ਬੈਠ ਗਿਆ ਕਬਜ਼ਾ ਕਰਕੇ ਤੇ ਕੱਲ੍ਹ ਪਤਾ ਨਹੀਂ ਕੀ ਕੀ ਕਰੇਗਾ, ਜੇ ਇਸ ਕੋ ਮਾਰ ਦੇਂਗੇ ਕੰਮ ਖਤਮ ਹੋ ਜੂ। ਸਿੱਧੀ ਤਾਂ ਗੱਲ ਨਹੀਂ ਬਣੀ, ਪੈਦਲ ਆਉਂਦੇ ਨੂੰ ਗੱਡੀ ਚੜ੍ਹਾ ਦਿੱਤੀ ਸੀ। ਉਹ ਗੱਡੀ ਚੜ੍ਹਾਈ, ਸਰੀਰ ਦਾ ਤਾਂ ਚੂੜਾ ਹੀ ਬਣ ਗਿਆ ਸੀ। ਲੇਕਿਨ ਰੱਬ ਵੀ ਤਗੜੇ, ਜਿਸ ਕਾ ਸਾਹਿਬ ਡਾਢਾ ਹੋ ਕਿਸ ਕੋ ਮਾਰਨਾ। ਰੱਬ ਤੱਕ ਰੱਬ ਨੂੰ ਲੋੜ ਸੀਗਾ, ਸੇਵਾ ਤੇ ਲੱਗੇ ਰਹੇ, ਸਾਂਸ ਦਿੱਤਾ ਤਾਂ ਗੁਰੂ ਕੀ ਸੇਵਾ ਤੇ ਲੱਗੇ ਰਹੇ। ਦੋ ਹਜ਼ਾਰ ਸੋਲਾਂ ਵਿੱਚ ਪੂਰੇ ਹੋ ਗਏ। ਉਸ ਤੋਂ ਬਾਅਦ ਇੰਨਾ ਵਧੀਆ ਹੈ ਪ੍ਰਬੰਧ ਕਮੇਟੀ ਤਖਤ ਸ੍ਰੀ ਹਰਿਮੰਦਰ ਜੀ ਦਾ, ਤੇ ਤਖਤ ਕੇ ਸਹਿਯੋਗ ਨਾਲ ਇੰਗਲੈਂਡ ਵਾਲੇ ਬਾਬਾ ਜੀ ਨੇ ਤੇ ਹੁਣ ਤਾਂ ਚਾਰ ਚੰਦ ਲਾਤਾ ਜੀ। ਹੁਣ ਤਾਂ ਆਨੰਦ ਹੀ ਆਨੰਦ ਹੈ। ਥੱਲੇ ਲੰਗਰ ਹਾਲ ਹੈਗਾ ਜੀ, ਪ੍ਰਸ਼ਾਦਾ ਪਾਣੀ ਜ਼ਰੂਰ ਛਕ ਕੇ ਜਾਓ। ਬੜਾ ਵਧੀਆ ਹੁਣ ਪ੍ਰਬੰਧ ਹੈ। ਕਿਤੇ ਰਹਿਣ ਦਾ ਲੋੜ ਪੈ ਜਾਏ, ਚਾਹੇ ਦਿਨੇ ਆ ਜਾਓ ਚਾਹੇ ਰਾਤ ਨੂੰ, ਰਿਹਾਇਸ਼ ਦਾ ਵੀ ਬੜਾ ਵਧੀਆ ਕਮਰੇ ਬਣੇ ਹੋਏ ਨੇ। ਸਾਰਾ ਏਸੀ ਵਾਲਾ ਕਮਰਾ ਹੈਗਾ, ਨੀਚੇ ਲੰਗਰ, ਸਭ ਤੋਂ ਨੀਚੇ ਸ਼ੀਤਲ ਕੁੰਡ ਹੈ। ਕੁੰਡ ਦੇ ਦਰਸ਼ਨ ਕਰੋ ਤੇ ਗੁਰੂ ਮਹਾਰਾਜ ਜੀ ਦੀਆਂ ਖੁਸ਼ੀਆਂ ਪ੍ਰਾਪਤ ਕਰੋ। ਇੰਨੀ ਕੁ ਬੇਨਤੀਆਂ ਪ੍ਰਵਾਨ ਹੋਈਆਂ, ਗਲਤੀਆਂ ਦੀ ਖਿਮਾ। ਫਤਿਹ ਬੁਲਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਆਪ ਜੀ ਦਾ।
ਅੱਛਾ ਸਰ ਜੀ, ਇੱਕ ਮਿੰਟ ਪਕੜ ਕੇ ਨਾ ਕਿੱਦਾਂ ਲੱਗਦਾ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਵਾਹਿਗੁਰੂ। ਵੀਡੀਓ ਜੀ।
ਹਾਂ, ਜਿਸ ਸ਼ੀਤਲ ਕੁੰਡ ਦੀ ਗੱਲ ਕਰ ਰਹੇ ਸੀ ਅਸੀਂ, ਇਹ ਸ਼ੀਤਲ ਕੁੰਡ ਜਿਹੜਾ ਦੱਸ ਰਹੇ ਸੀ, ਇੱਥੇ ਬਿਲਕੁਲ ਜਦੋਂ ਅ, ਪੁਰਾਤਨ ਸਮੇਂ, ਪੁਰਾਣੇ ਟਾਈਮ ਦੇ ਵਿੱਚ ਇਹ ਕੁੰਡ ਇਸ ਤੇ ਹੁਣ ਛੇ ਮੁਖਾ ਹੈ, ਅੱਠ ਮੁਖਾ ਬਣਾਇਆ ਹੈ, ਲੇਕਿਨ ਉਸ ਸਮੇਂ ਜਿਹੜਾ ਹੈ ਇਹ ਜਿਹੜਾ ਕੁੰਡ ਹੁੰਦਾ ਸੀ, ਇਹ ਚਕੋਰ ਹੁੰਦਾ ਸੀ ਪਹਿਲੇ, ਜਿਹੜਾ ਤੁਸੀਂ ਦਰਸ਼ਨ ਕਰ ਰਹੇ ਹੋ। ਤੇ ਇਹ ਪਹਿਲੇ ਚਕੋਰ ਹੁੰਦਾ ਸੀ। ਇੱਥੇ ਇੱਥੇ ਛੋਟਾ ਜਿਹਾ ਕਮਰਾ ਹੁੰਦਾ ਸੀ, ਕੱਚਾ ਕਮਰਾ, ਔਰ ਇਸ ਤਰਫੋਂ ਰਸਤਾ ਹੁੰਦਾ ਸੀ ਗੁਰਦੁਆਰਾ ਸਾਹਿਬ ਦਾ, ਬਿਲਕੁਲ ਇਸ ਤਰ੍ਹਾਂ ਰਸਤਾ ਹੁੰਦਾ ਸੀ। ਅੱਜ ਇੱਥੇ ਗੁਰੂ ਨਾਨਕ ਨਾਮ ਲੇਵਾ ਸੰਗਤ ਰੱਜ ਕੇ ਦਰਸ਼ਨ ਦੀਦਾਰੇ ਕਰ ਰਹੀਆਂ ਹਨ ਤੇ ਗੁਰੂ ਘਰ ਦੀਆਂ ਖੁਸ਼ੀਆਂ ਪ੍ਰਾਪਤ ਕਰ ਰਹੀਆਂ ਹਨ। ਆਸ ਕਰਦੇ ਹਾਂ, ਉਮੀਦ ਕਰਦੇ ਹਾਂ ਆਪ ਜੀ ਇਸ ਵੀਡੀਓ ਰਾਹੀਂ ਵੱਧ ਤੋਂ ਵੱਧ ਇਹਨੂੰ ਇਸ ਵੀਡੀਓ ਨੂੰ ਸ਼ੇਅਰ ਕਰੋਗੇ ਔਰ ਰਾਜਗੀਰ ਦੇ ਇਸ ਪਵਿੱਤਰ ਸਥਾਨ ਦੇ ਆਪ ਜੀ ਵੀ ਦਰਸ਼ਨ ਕਰੋਗੇ ਤੇ ਹੋਰ ਸੰਗਤਾਂ ਨੂੰ ਵੀ ਲੈ ਕੇ ਆਓਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।